ਲੈ ਵੀ ਸੱਜਣੋ, ਕੁੱਟਦੀ ਆਪਣਾ ਸਰੋਂ ਆਪਣੀ, ਆਪਣਾ ਗਿਆ ਕੰਮ ਨਿਬੜ।
ਅਜੇ ਕਈ ਘਰਾਂ ਦੀ ਰਹਿ ਰਹੀ ਹੈ।
ਅੱਬਰ ਕੇ ਥੈਲੀ ਥੈਲੇ।
ਜਦੋਂ ਚੱਲ ਨੂੰ ਹੋ ਜਾਂਦੇ ਵੀ ਕੱਲੇ ਗਾ ਕਿੱਥਾ ਆਏਗਾ ਫਿਰ।
ਚੱਲ ਇਹਨਾਂ ਫੇਰ ਲਾ ਜੀ ਜੱਟ ਇੱਕ ਦਿਨ। ਤਾਰੀ ਕੀ ਰਹਿ ਗਈ, ਥਾਰੀ ਰਹਿ ਗਈ ਤੇ ਤਾਈ ਗੰਨੀ ਕੀ ਰਹਿ ਗਈ, ਕੀ ਰਹਿ ਗਈ। ਇੱਕ ਦਿਨ ਜੱਟ ਫੇਰ ਲਾ ਦਿਆਂਗੇ।
ਚੱਲ ਬਈ ਯਾਰ।
ਜਦੋਂ ਆਪਣੀ ਆਪਣੀ ਕੁੱਟੀ ਗਈ ਆ ਬਈ। ਇਹਨਾਂ ਕੀ ਸਰੋਂ ਥੋੜੀ ਜਿਹੀ ਗਿੱਲੀ ਦੀ ਵੀ, ਇੱਕ ਦੋ ਦਿਨ ਠਹਿਰ ਗਿਆ, ਫਿਰ ਕੁੱਟ ਦਿਆਂਗੇ। ਆਪਣਾ ਕੰਮ ਗਿਆ ਨਿਬੜ ਜਾ।
ਲੈ ਚੱਕੀ ਦਾ ਮੈਂ ਚੱਕੇਗਾ।
ਰੱਬ ਰੱਬ ਕੀ ਮਿਹਰਬਾਨੀ ਨਾਲ ਬਹੁਤ ਵਧੀਆ ਕੰਮ ਨਿਬੜ ਗਿਆ।
ਜਾ ਕੇ ਪਾ ਲੈ।
ਹਾਂ, ਦੋ ਵਾਰ ਗਏ।
ਫੇਰ ਵਧੀਆ
ਬਰਸ ਬਰਸੀਨ ਵਾਲੀ ਮੈਂ ਗਿਆ ਤਿੰਨ ਤੋਂ ਪੰਡਾਂ ਦੀਆਂ ਚਾਰ ਆ। ਹਾਂ ਹਾਂ।
ਬਾਖੜ ਤੋਂ ਨਹੀਂ ਕੇਰ ਦੇ ਬਾਖੜ ਹੈ ਨਾ ਉਹ ਮਾਰੂ ਮਾਰੂ ਹੈ।
ਹੋਰ।
ਕਿਉਂ ਬਾਈ?
ਚੱਲ ਵਗ ਜਾ। ਹੁਣ ਕਿਸ ਕੀ ਕੁੱਟੇਗਾ?
ਬਾਬੇ ਹੀ ਕੁੱਟ ਗਿਆ, ਹਮ ਚਿੜੀ ਜਾਊਂਗਾ।
ਅੱਛਾ, ਜੀਤ ਹੋਰ ਗਈ।
ਜਿਹੜਾ ਆਇਆ ਤਾਂ ਮੁੰਡਾ ਕੇ
ਆ ਜੀਤ ਚੱਲ ਕੁੱਟ ਦੇ।